ਚਰਨਾਂ ਕਮਲਾਂ ਪਾਸ ਅਰਦਾਸਾਂ ਬੇਨਤੀਆਂ ਜੋਧੜੀਆਂ ਨੇ ਆਪ ਜੀਆਂ ਨੇ ਕਿਰਪਾ ਕੀਤੀ ਹੈ। ਚਾਰ ਪਹਿਰ ਰੈਣ ਆਪ ਜੀ ਦੇ ਭਾਣੇ ਅੰਦਰ ਬਤੀਤ ਹੋਈ ਹੈ। ਚਾਰ ਪਹਿਰ ਦਿਨ ਆਇਆ ਸਤਿਗੁਰੂ, ਸੁੱਖਾਂ ਨਾਲ ਆਪਣੇ ਹੁਕਮ ਭਾਣੇ ਅੰਦਰ ਬਤੀਤ ਕਰਵਾ ਲੈਣਾ। ਆਪ ਜੀਆਂ ਦਾ ਕੋਟਾਨ ਕੋਟ ਸ਼ੁਕਰ ਤੇ ਸ਼ੁਕਰਾਨਾ ਹੈ। ਆਪ ਜੀਆਂ ਨੇ ਅੰਮ੍ਰਿਤ ਵੇਲੇ ਤੋਂ ਖੁੱਲੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰਕੇ ਨਿਹਾਲ ਕੀਤਾ। ਆਪ ਜੀ ਦੀ ਅੰਮ੍ਰਿਤਮਈ ਬਾਣੀ ਦੇ ਜਾਪ ਹੋਏ ਨੇ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ, ਅਗਾਂਹ ਵਾਸਤੇ ਸ਼ੁੱਧਤਾ ਦੇ ਨਾਲ ਗੁਰਬਾਣੀ ਕਥਾ ਕੀਰਤਨ ਸੇਵਾ ਸਿਮਰਨ ਗੁਰਮਤਿ ਦੀਆਂ ਦਾਤਾਂ ਬਖਸ਼ਣੀਆਂ, ਪੜ੍ਹੀ ਸੁਣੀ ਬਾਣੀ ਦਾ ਭਾਵ ਸਤਿਗੁਰੂ ਸਾਡੇ ਕਲਯੁਗ ਜੀਵਾਂ ਦੇ ਹਿਰਦਿਆਂ ਤੇ ਵਸਾਣਾ। ਕਿਰਪਾ ਕਰਨੀ, ਦਰ ਤੇ ਆਈਆਂ ਸੰਗਤਾਂ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨੀ, ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾ ਲੈਣਾ, ਮਨੋ ਕਾਮਨਾਵਾਂ ਪੂਰੀਆਂ ਕਰਨੀਆਂ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਨਗਰ ਖੇੜੇ ਮਾਲ ਪਸ਼ੂ ਬੱਚਿਆਂ ਬਜ਼ੁਰਗਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਦੇਹ ਅਰੋਗਤਾ ਬਖਸ਼ਣੀ, ਕਾਰੋਬਾਰਾਂ ਵਿੱਚ ਵਾਧੇ ਕਿਰਪਾ ਕਰਨੀ। ਇਸੇ ਤਰ੍ਹਾਂ ਹੀ ਗੁਰਸਿੱਖ ਸੰਗਤਾਂ ਨੂੰ ਅੰਮ੍ਰਿਤ ਵੇਲੇ ਦੇ ਜਾਗਣੇ, ਇਸ਼ਨਾਨ ਪਾਣ, ਨਿਤਨੇਮ ਦੀਆਂ ਦਾਤਾਂ ਦਰ ਘਰ ਦੀ ਸੇਵਾ ਸਿਮਰਨ ਦੇ ਨਾਲ ਜੋੜ ਕੇ ਰੱਖਣਾ। ਕਾਮ ਕ੍ਰੋਧ ਲੋਭ ਮੋਹ ਹੰਕਾਰ ਨਿੰਦਿਆ ਚੁਗਲੀ ਈਰਖਾ ਦਵੈਸ ਤੋਂ ਬਚਾਉਣਾ ਸਤਿਗੁਰੂ, ਯਾਦ ਵਿਆਹ ਤੋਂ ਬਚਾਉਣਾ, ਦੁੱਖਾਂ ਕਲੇਸ਼ਾਂ ਵਿਘਨਾਂ ਪਾਪਾਂ ਦੇ ਨਾਸ਼ ਕਰਨੇ। ਕਿਰਪਾ ਕਰਕੇ ਹਰ ਘਰ ਵਿੱਚ ਆਪਣੀ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਨਗਰ ਖੇੜੇ ਸੁਖ ਵਰਤਾਣੀ, ਏਕਤਾ ਪ੍ਰੇਮਾ ਭਾਈਚਾਰਾ ਬਖਸ਼ਣਾ। ਦੇਸਾਂ ਪਰਦੇਸਾਂ ਵਿੱਚ ਵਸਦੀਆਂ ਨਗਰ ਦੀਆਂ ਸੰਗਤਾਂ ਬੱਚਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਦੇਹ ਅਰੋਗਤਾ ਬਖਸ਼ਣੀ, ਵਿੱਦਿਆ ਦਾ ਦਾਨ, ਗੁਰਸਿੱਖੀ ਵਾਲਾ ਜੀਵਨ ਦਰ ਘਰ ਦੀ ਸੇਵਾ ਸਿਮਰਨ ਦੇ ਨਾਲ ਜੋੜ ਕੇ ਰੱਖਣਾ ਸਤਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸਾਂ ਬੇਨਤੀਆਂ ਜੋਧੜੀਆਂ ਨੇ ਸਤਿਗੁਰੂ। ਅੱਜ ਆਪ ਜੀ ਦੀ ਕਿਰਪਾ ਦੇ ਨਾਲ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ, ਅਵਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ ਦੇ ਮਹਾਂਵਾਕ ਅਨੁਸਾਰ ਸ੍ਰੀ ਹਜ਼ੂਰ ਸਾਹਿਬ ਅਤੇ ਹੋਰ ਗੁਰਧਾਮਾਂ ਦੀ ਯਾਤਰਾ ਆਪ ਜੀ ਦੀ ਕਿਰਪਾ ਦੇ ਨਾਲ ਸੇਵਾਦਾਰ ਸਿੰਘ ਆਰੰਭ ਕਰਨ ਜਾ ਰਹੇ ਨੇ। ਸਤਿਗੁਰੂ ਕਿਰਪਾ ਕਰਿਓ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਓ। ਆਪਣੇ ਪਵਿੱਤਰ ਅਸਥਾਨਾਂ ਦੀ ਯਾਤਰਾ ਗੁਰਸਿੱਖ ਸੰਗਤਾਂ ਦੱਸ ਰਿਆਂ ਪਾਸੋਂ ਆਪ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਕਰਵਾ ਲੈਣੀ। ਸ਼ੁੱਧਤਾ ਦੇ ਨਾਲ ਆਪਣੇ ਤੀਰਥ ਸਥਾਨਾਂ ਦੀ ਯਾਤਰਾ ਸੇਵਾ ਸਿਮਰਨ ਭਜਨ ਬਾਣੀ ਨਿਤਨੇਮ ਆਪ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਕਰਵਾਉਣਾ ਸਤਿਗੁਰੂ। ਰਸਤੇ ਦੀ ਵਾਧ ਘਾਟ ਵਿੱਚ ਅੰਗ ਸੰਗ ਸਹਾਈ ਹੋਣਾ, ਮਸ਼ੀਨਰੀ ਨੂੰ ਚੜ੍ਹਦੀ ਕਲਾ ਬਖਸ਼ਣੀ, ਡਰਾਈਵਰ ਵੀਰ ਨੂੰ ਚੜ੍ਹਦੀ ਕਲਾ ਬਖਸ਼ਣੀ, ਸੇਵਾਦਾਰਾਂ ਨੂੰ ਚੜ੍ਹਦੀ ਕਲਾ ਬਖਸ਼ਣੀ। ਸ਼ੁੱਧਤਾ ਦੇ ਨਾਲ ਆਪਣੀ ਯਾਤਰਾ ਆਪ ਕਰਵਾਣੀ, ਅੰਗ ਸੰਗ ਸਹਾਈ ਵਰਤਣਾ, ਸਦਾ ਅੰਗ ਸੰਗੇ ਅਭੰਗੰ ਬੇਭੂਤੇ। ਕਿਰਪਾ ਕਰਨੀ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ। ਸਤਿਗੁਰੂ ਆਪ ਜੀਆਂ ਦੇ ਦਰ ਘਰ ਦੇ ਪ੍ਰੀਤਵਾਨ ਭਾਈ ਜਰਨੈਲ ਸਿੰਘ ਬਾਪੂ ਨਾਨਕ ਸਿੰਘ ਦਾ ਪਰਿਵਾਰ, ਆਪ ਜੀ ਦੇ ਬਖਸ਼ੇ ਭੰਡਾਰਿਆਂ ਵਿੱਚੋਂ ਸਨਮੁਖ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜਾ ਕਰਕੇ ਹਾਜ਼ਰ ਕੀਤੀਆਂ ਨੇ। ਆਪ ਜੀ ਕਿਰਪਾ ਕਰਕੇ ਭੋਗ ਲਾਓ। ਲੱਗਿਆ ਭੋਗ ਸਾਧ ਸੰਗਤ ਵਿੱਚ ਵਰਤੇ ਜੋ ਜੀ ਛਕੇ। ਸਤਨਾਮ ਸ੍ਰੀ ਵਾਹਿਗੁਰੂ ਜਪੇ, ਕਲਾ ਵਾਹਿਗੁਰੂ ਜੀ ਦੀ ਵਰਤੇ। ਜਿਨ੍ਹਾਂ ਭੰਡਾਰਿਆਂ ਰਸਤਾਂ ਬਸਤਾਂ ਮਾਇਆ ਆਈ, ਮਾਇਆ ਖਰਚ ਹੋਈ, ਸੋ ਭੰਡਾਰੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਪਰਿਵਾਰ ਨੂੰ ਹੋਰ ਬਹੁਤਾ ਬਖਸ਼ਣਾ, ਮਨੋ ਕਾਮਨਾਵਾਂ ਪੂਰੀਆਂ ਕਰਨੀਆਂ, ਘਰ ਪਰਿਵਾਰ ਸੁਖ ਵਰਤਾਣੀ, ਮਾਲ ਪਸ਼ੂ ਬੱਚਿਆਂ ਬਜ਼ੁਰਗਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਦੇਸਾਂ ਪ੍ਰਦੇਸਾਂ ਵਿੱਚ ਬੱਚਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਕਾਰੋਬਾਰ ਬਖਸ਼ਣੇ। ਇਸੇ ਤਰ੍ਹਾਂ ਹੀ ਪਰਿਵਾਰ ਨੂੰ, ਬੱਚਿਆਂ ਨੂੰ ਦਰ ਘਰ ਦੀ ਸੇਵਾ ਸਿਮਰਨ ਦੇ ਨਾਲ ਜੋੜ ਕੇ ਰੱਖਣਾ, ਗੁਰਮੁਖ ਪਰਿਵਾਰ ਗੁਰਸਿੱਖ ਸੰਗਤਾਂ ਦਸਰਿਆਂ ਪਾਸੋਂ ਸਤਿਗੁਰੂ ਦਾਨ ਪੁੰਨ ਹੀ ਕਰਾਣਾ, ਕਿਸੇ ਕਿਸਮ ਦਾ ਕੋਈ ਡੰਡ ਨਾ ਭਰਾਣਾ। ਕਿਰਪਾ ਕਰਨੀ ਸਰਬੱਤ ਸੰਗਤਾਂ ਦੀ ਕੀਤੀ ਸੇਵਾ ਘਰ ਥਾਏ ਪਾਣੀ, ਦਰੋਂ ਘਰੋਂ ਖੁਸ਼ੀਆਂ ਦੇ ਕੇ ਨਿਵਾਜਣਾ। ਆਉਣ ਵਾਲਾ ਸਮਾਂ ਸਰਬੱਤ ਸੰਗਤ ਨਗਰ ਖੇੜੇ ਲਈ ਸੁੱਖਾਂ ਭਰਿਆ ਲੈ ਕੇ ਆਉਣਾ। ਦਰ ਤੇ ਆਈਆਂ ਸਾਰੀਆਂ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਆਪਣੇ ਚਰਨਾਂ ਕਮਲਾਂ ਤੇ ਪ੍ਰਵਾਨ ਕਰਨੀਆਂ ਜੀ। ਜੋ ਆਪ ਜੀਆਂ ਨੂੰ ਭਾਣੇ ਕਿਰਪਾ ਕਰਕੇ ਸਹੀ ਕੰਮ ਕਰਾਣੇ, ਜੋ ਆਪ ਜੀਆਂ ਨੂੰ ਨਾ ਭਾਣੇ ਸਾਡੇ ਕਲਯੁਗ ਜੀਵਾਂ ਦੇ ਫੁਰਨਿਆਂ ਅੰਦਰ ਨਾ ਚਿਤਾਰਨੇ। ਕਿਰਪਾ ਕਰੋ ਇਲਾਹੀ ਦਰਗਾਹੀ ਹੁਕਮਨਾਮਾ ਸਾਹਿਬ ਬਖਸ਼ਿਸ਼ ਕਰਕੇ ਨਿਹਾਲ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿਤ ਆਵੈ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ।
ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਕਿਰਪਾ ਕੀਤੀ ਹੈ ਗੁਰੂ ਮਹਾਰਾਜ ਨੇ। ਅੱਜ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਯਾਤਰਾ ਤੇ ਚੱਲੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸੀਲੋਂ ਕਲਾਂ ਤੋਂ ਜੋ ਸਿੰਘ ਸਾਹਿਬਾਨ ਯਾਤਰਾ ਤੇ ਜਾ ਰਹੇ ਆ ਜੀ। ਇਸ ਟਾਈਮ ਪਹੁੰਚਣ ਵਾਲੇ ਆ ਜੀ ਦੋਰਾਹੇ ਤੇ ਨਹਿਰੋਂ ਨਹਿਰ ਜਾ ਰਹੇ ਆ ਜਿਹੜੀ ਲੁਧਿਆਣੇ ਨੂੰ ਜਾਂਦੀ ਆ। ਸਾਧ ਸੰਗਤ ਜੀ ਆਰਾਮ ਨਾਲ ਬੈਠੀ ਹੋਈ ਆ, ਹੌਲੀ ਹੌਲੀ ਅੰਦਰ ਅੰਦਰ ਬਾਬਾ ਜੀ ਦਾ ਨਾਮ ਸਿਮਰ ਰਹੇ ਆ ਸਾਰੇ, ਜੋ ਕਿ ਵਧੀਆ ਗੱਲ ਆ। ਬਾਕੀ ਨਾਲੋਂ ਨਾਲ ਦੱਸੀ ਚੱਲਾਂਗੇ ਵੀ ਕਿੱਥੇ ਪਹੁੰਚ ਰਹੇ ਆ। ਇੱਥੋਂ ਦੋਰਾਹਾ ਸਾਨੂੰ ਦੋ ਤਿੰਨ ਕਿਲੋਮੀਟਰ ਰਹਿ ਗਏ। ਦੀਵਾਨ ਟੋਡਰਮਲ ਯਾਦਗਾਰੀ ਗੇਟ, ਸਰਹੰਦ, ਫਤਿਹਗੜ੍ਹ ਸਾਹਿਬ। ਲਓ ਜੀ, ਪਹੁੰਚ ਗਏ ਗੁਰਦੁਆਰਾ ਫਤਿਹਗੜ੍ਹ ਸਾਹਿਬ।
ਬੋਲੇ ਸੋ ਸਤਿ
ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ ਸਾਧ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੇ ਸੰਗਤ ਨਾਲ ਆ, ਬਾਬਾ ਜੀ ਹੋਣੀ ਅੱਗੇ ਅੱਗੇ ਜਾ ਰਹੇ ਆ। ਵਾਹਿਗੁਰੂ ਸੱਚੇ ਪਾਤਸ਼ਾਹ, ਕਰੋ ਦਰਸ਼ਨ ਗੁਰਦੁਆਰਾ ਫਤਿਹ ਫਤਿਹਗੜ੍ਹ ਸਾਹਿਬ।
ਭਾਈ ਹਰਪਾਲ ਸਿੰਘ ਲੱਗੇ ਹੋਏ ਨੇ ਕਥਾ ਕਰਨ।
ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਜੀ। ਗੁਰਦੁਆਰਾ ਠੰਡਾ ਬੁਰਜ ਫਤਿਹਗੜ੍ਹ ਸਾਹਿਬ। ਉਧਰ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਹੀ ਹੈ ਵੀਡੀਓ ਦੀ, ਇਸ ਕਰਕੇ ਉੱਥੇ ਵੀਡੀਓ ਨਹੀਂ ਸੀ ਬਣਾ ਸਕੇ। ਬਾਹਰੋਂ ਬਣਾ ਰਹੇ ਹਾਂ। ਠੰਡਾ ਬੁਰਜ ਦੇ ਵੀ ਬਾਹਰੋਂ ਹੀ ਬਣਾਉਣੀ ਪੈਣੀ ਹੈ, ਅੰਦਰ ਮਨਾਹੀ, ਅੰਦਰ ਬਣਾਉਣ ਨਹੀਂ ਦੇ ਰਹੇ ਵੀਡੀਓ। ਤੇ ਬਾਬਾ ਜੀ ਤੇ ਸੰਗਤ ਜੋ ਆਪਣੇ ਨਾਲ ਆ। ਗੁਰਦੁਆਰਾ ਠੰਡਾ ਬੁਰਜ ਫਤਿਹਗੜ੍ਹ ਸਾਹਿਬ ਸੰਗਤ ਦੇ ਨਾਲ। ਇਸ ਤੋਂ ਬਾਅਦ ਹੁਣ ਚਾਲੇ ਪਾਵਾਂਗੇ ਅੱਗੇ ਨੂੰ। ਅੱਗੇ ਦੇਖਦੇ ਹਾਂ ਵੀ ਜੋ ਵੀ ਗੁਰਦੁਆਰਾ ਸਾਹਿਬ ਆਉਣਗੇ, ਰਸਤੇ ਵਿੱਚ ਦਰਸ਼ਨ ਕਰਾਂਗੇ ਤੇ ਨਾਲੋਂ ਨਾਲ ਉੱਥੇ ਦੀ ਵੀਡੀਓ ਪਾਵਾਂਗੇ। ਆਵਾਜ਼ ਥੋੜ੍ਹੀ ਸਲੋ ਆਊ ਕਿਉਂਕਿ ਮੈਂ ਹੈੱਡਫੋਨ ਵੀ ਨਹੀਂ ਲਗਾਏ ਹੋਏ। ਤੁਸੀਂ ਵੀ ਥੋੜ੍ਹੀ ਜਾਣਕਾਰੀ ਦਿਓ ਇਸ ਸਥਾਨ ਬਾਰੇ।
ਇਹ ਸਥਾਨ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ।
ਹਾਂਜੀ।
ਤੇ ਦੁਨੀਆ ਦੀ ਪਹਿਲੀ ਜਗ੍ਹਾ ਹੈ ਵੀ ਇੰਨੀ ਮਹਿੰਗੀ ਨਾ ਕਿਸੇ ਨੇ ਅੱਜ ਤੱਕ ਖਰੀਦੀ ਹੈ ਨਾ ਵਿਕੀ ਹੈ।
ਹਾਂਜੀ।
ਇੱਥੇ ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਤੇ ਮਾਤਾ ਗੁਜਰ ਕੌਰ ਜੀਆਂ ਦਾ ਸੰਸਕਾਰ ਹੋਇਆ।
ਹਾਂਜੀ।
ਜੋਤੀ ਸਰੂਪ ਸਾਹਿਬ ਇਹ ਪਵਿੱਤਰ ਸਥਾਨ ਹੈ ਜੀ, ਜਿਹਦੇ ਆਪਾਂ ਦਰਸ਼ਨ ਕਰ ਰਹੇ ਹਾਂ।
ਵਾਹਿਗੁਰੂ। ਨਾਲ ਸੰਗਤ ਆ ਜੀ, ਸੰਗਤ। ਹਾਂਜੀ, ਇਸ ਟਾਈਮ ਪਹੁੰਚ ਚੁੱਕੇ ਅਸੀਂ ਸ਼ਹਿਜਾਦਪੁਰ ਹਰਿਆਣੇ ਦੇ ਵਿੱਚ। ਜਮਨਾ ਨਗਰ ਤਕਰੀਬਨ ਇੱਥੋਂ ਰਹਿ ਗਿਆ ਸਾਨੂੰ ਸੌ ਕਿਲੋਮੀਟਰ ਦੇ ਲਗਭਗ। ਅਤੇ ਇੱਥੇ ਫਿਰ ਹੁਣ ਬੈਠੇ ਹਾਂ ਅਸੀਂ ਪ੍ਰਸ਼ਾਦਾ ਪਾਣੀ ਛਕਣ।
ਮਿਰਚ ਦਵਾਂ ਨਾਲ? ਮਿਰਚ
ਹਾਂਜੀ ਹਾਂਜੀ, ਅਤੇ ਬਾਬਾ ਜੀ ਸੇਵਾ ਕਰਨ ਲੱਗੇ ਹੋਏ ਨੇ ਪ੍ਰਸ਼ਾਦੇ ਪਾਣੀ ਦੀ। ਦਾਸ ਹੁਣੀ ਵੀ ਵਿੱਚ ਆਉਣਗੇ।
ਲਓ।
ਵਾਹਿਗੁਰੂ ਸੱਚੇ ਪਾਤਸ਼ਾਹ। ਬਾਕੀ ਚਾਚਾ ਜੀ ਹੁਣੀ ਵੀ ਆ ਰਹੇ, ਕਵਰ ਕਰਦੇ ਆ। ਆ ਲਓ।
ਬਾਈ ਭੈਣੇ ਬਾਬੇ ਨੂਰ ਵਾਲੇ ਬਣਾਏ, ਬਸ ਬਸ।
ਹੈ ਜਿੱਥੇ ਲੈ ਕੇ ਗਏ ਲੈ ਗਏ।
ਮਰਚ ਰੱਖਾਂ।
ਇਸ ਟਾਈਮ ਅਸੀਂ ਆ ਸ਼ਹਿਜਾਦਪੁਰ ਹਰਿਆਣਾ, ਤੇ ਇੱਥੇ ਆ ਅਸੀਂ ਆਪਣੇ ਹਾਈਵੇ ਫੈਮਿਲੀ ਢਾਬੇ ਤੇ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਚੱਲਣ ਲੱਗੇ ਆ। ਤੇ ਆਹ ਖੜੀ ਹੋਈ ਆ ਕਾਰ, ਤੇ ਇੱਥੋਂ ਹੁਣ ਜਾਵਾਂਗੇ ਵਾਇਆ ਜਮਨਾ ਨਗਰ, ਜਮਨਾ ਨਗਰ ਤੋਂ ਸਹਾਰਨਪੁਰ, ਸਹਾਰਨਪੁਰ ਤੋਂ ਅੱਗੇ ਨਾਨਕਮਤਾ।
ਇਹ ਕਹਿੰਦੇ ਉਹ ਆਪਾਂ ਕਹਿ
ਇਹ ਜਮਨਾ ਨਦੀ ਹੈ Mandeep Singh ji?
ਹਾਂਜੀ, ਜਮਨਾ ਨਦੀ ਹੈ ਜੀ।
ਅੱਛਾ ਜੀ, ਇਹਦੇ ਬਾਰੇ ਮਾੜਾ ਜਿਹਾ ਫਿਰ ਕੋਈ ਦੱਸੋ।
ਤੇ ਹੁਣ ਆਪਾਂ ਹਰਿਆਣੇ ਤੋਂ ਬਾਰਡਰ ਕ੍ਰਾਸ ਕਰਕੇ ਜੀ ਐਂਟਰ ਹੋਣ ਲੱਗਾ ਸਹਾਰਨਪੁਰ। ਤੇ ਹੁਣ ਆਪਾਂ ਜਿੱਧਰ ਨੂੰ ਜਾ ਰਹੇ ਹਾਂ ਉਧਰ ਨੂੰ ਸਹਾਰਨਪੁਰ ਆ, ਤੇ ਇੱਧਰ ਆਪਣੇ ਪਿਛਲੇ ਪਾਸੇ ਰਹਿ ਗਿਆ ਜੀ ਜਮਨਾ ਨਗਰ।
ਨਦੀ ਦੇ ਵਿੱਚ ਪਾਣੀ ਬਹੁਤ ਘੱਟ ਹੈ।
ਪਾਣੀ ਘੱਟ ਆ, ਉਹ ਉਦੋਂ ਆਊਗਾ।
ਇਹ ਜਮਨਾ ਉਹ ਜਿਹੜੀ ਪਟਨਾ ਸਾਹਿਬ ਨੂੰ ਮਿਲਦੀ ਹੈ ਇੱਥੇ ਆਪਣੇ ਪਾਉਂਟਾ ਸਾਹਿਬ ਨੂੰ।
ਹਾਂਜੀ ਹਾਂਜੀ, ਪਾਉਂਟਾ ਸਾਹਿਬ, ਇਹ ਉਹੀ ਜਮਨਾ ਜੀ।
ਹੂੰ ਹੂੰ
ਤੇ ਇਹੀ ਨਦੀ ਦੇ ਨਾਂ ਤੇ ਜਮਨਾ ਨਗਰ ਸ਼ਹਿਰ ਦਾ ਨਾਮ ਹੈ ਜੀ।
ਅੱਛਾ ਜੀ,
ਹਾਂਜੀ।
ਪਾਣੀ ਕਿੰਨਾ ਜਾਊ ਦੱਸਦੇ।
ਬਹੁਤ ਧੰਨਵਾਦ ਬਈ ਤੁਹਾਡਾ।
ਪਾਣੀ ਹੁਣ ਕੁਝ ਕਹਿ ਨਹੀਂ ਸਕਦੇ ਜੀ, ਨਾ ਤਾਂ ਪਹਿਲੀ ਗੱਲ ਤਾਂ ਆਪਾਂ ਨੂੰ ਤੈਰਨਾ ਨਹੀਂ ਆਉਂਦਾ, ਤੇ ਜੇ ਤੈਰਨਾ ਆਉਂਦਾ ਤਾਂ ਫਿਰ ਦੱਸ ਵੀ ਦਿੰਦੇ, ਪਰ ਡੂੰਘਾਈ ਫਿਰ ਵੀ ਨਹੀਂ ਸੀ ਨਾ ਪਾਉਣੀ। ਬਾਕੀ ਮੱਖਣ ਬਾਈ ਦੱਸੋ, ਮੱਖਣ ਬਾਈ ਚੱਲਣਾ ਪਾ
ਲਾ ਨਾ, ਪਾਣੀ ਤਾਂ ਥੋੜਾ ਹੀ ਆ ਨਦੀ 'ਚ, ਪਾਣੀ ਤਾਂ ਨਹੀਂ ਬਾਹਲਾ।
ਮਿ- ਮਿਲਿਆ ਆ ਜਾ ਕੇ।
ਮਿਲਿਆ ਆਪਾਂ।
ਨਹਿਰ ਬਣਾਵੀਂ ਤੇ ਮੈਂ ਨਹਿਰ ਰੋਕਾਂਗਾ। ਐਮ ਐਸ ਸੀਕਰੀ ਨੇ ਆਖਿਆ ਕਿ ਤੇ ਸਾਹਮਣੇ ਆ ਕੇ ਦਿਖਾਈ। ਜੇ ਗੁਰੂ ਨੇ ਕਿਰਪਾ ਕੀਤੀ ਤੇ ਮੇਲੇ ਜ਼ਰੂਰ ਹੋਣਗੇ। ਦਿਨ ਆ ਗਿਆ ਤੇਈ ਜੁਲਾਈ ਉੱਨੀ ਸੌ ਨੱਬੇ, ਐਮ ਐਸ ਸੀਕਰੀ ਅਵਤਾਰ।
ਲਓ ਜੀ, ਇਸ ਟਾਈਮ ਖੜੇ ਹੋਏ ਹਾਂ ਅਸੀਂ ਮੀਰਾਪੁਰ ਤੋਂ ਬਿਜਨੌਰ ਵਾਲੇ ਰੋਡ ਤੇ।
ਯਾ
ਵਿੱਚ ਵਿਚਾਲੇ ਜੇ ਇੱਥੇ ਹੈਗੀ ਅੱਗੇ ਗੰਗਾ ਨਦੀ, ਉਹਨੂੰ ਕ੍ਰਾਸ ਕਰਨਾ ਤੇ ਰੋਡ ਬਣ ਰਿਹਾ, ਸ਼ਾਇਦ ਅੱਗੇ ਪੁਲ ਤੰਗ ਆ, ਜਿਹਦੀ ਵਜ੍ਹਾ ਕਰਕੇ ਫਸ ਗਏ ਸਾਰੇ ਦੇ ਸਾਰੇ।
ਪੈਸੇ ਕਿਹੜੇ ਗੱਡੀ 'ਚ ਬੈਠੇ
ਬਾਬਾ ਜੀ ਹੁਣੀ, ਚਾਚਾ ਜੀ, ਮੱਖਣ ਬਾਈ ਤੇ ਉਧਰ ਸਾਡੇ ਹੋਰ ਬਾਬਾ ਜੀ ਹੁਣੀ।
ਫਸ ਗਏ ਤੇ ਗੱਡੀ 'ਚ ਬੈਠੇ ਰਹੇ।
ਤੇ ਫਿਰ ਕਿੱਦਾਂ ਦਾ ਫੀਲ ਹੋ ਰਿਹਾ?
ਹੁਕਮ 'ਚ ਹੀ ਹੈ ਸਾਰਾ ਕੁਝ, ਉਹਦੇ ਹੁਕਮ 'ਚ ਹੀ।
ਇਹਦਾ ਪਾਉਂਦਾ ਸਾਹਿਬ
ਇਹ ਆ ਗਈ ਜੀ ਗੰਗਾ,
ਹਾਂਜੀ, ਗੰਗਾ ਹੈ ਜਿਹਨੂੰ ਗੰਗਾ ਮਈਆ ਕਿਹਾ ਜਾਂਦਾ।
ਪਾਉਂਟਾ ਸਾਹਿਬ ਤਾਂ ਨਹੀਂ ਆ ਗਏ, ਉੱਥੇ ਆਹੀ ਆਈ ਜਾਂਦੀ ਸੀ।
ਗੰਗਾ ਮਈਆ।
ਵਾਹ ਬਈ ਵਾਹ।
ਆ ਤੇ ਇਧਰ ਪੰਛੀ ਕਿਵੇਂ ਬੈਠੇ ਆ ਕਾਲੇ ਜਿਹੇ ਇਧਰ।
ਹਾਂ, ਉਹ ਪੁਲ ਉਧਰ ਦੀ ਹੁੰਦਾ, ਲੰਬਾ ਪ੍ਰੋਜੈਕਟ ਆ ਭਾਈ ਇਹ।
ਹਾਂ
ਹਾਂਜੀ, ਉਹ ਵੱਡਾ ਪੁਲ ਬਣ ਰਿਹਾ।
ਹਾਂ ਜੀ, ਉਹ ਇਹ ਵੱਡਾ ਪੁਲ ਲੱਗਦਾ।
ਇੱਥੇ ਪਾਣੀ ਵਾਧਾ ਭਾਈ,
ਲਓ ਜੀ,
ਹਾਂ, ਲਓ ਜੀ, ਦਿਖਾਓ, ਕਰਾਓ ਦਰਸ਼ਨ।
ਇੱਥੇ ਪਾਣੀ ਵਾਧਾ।
ਇਹ ਹੈ ਗੰਗਾ,
ਇਹ ਆ ਜੀ ਗੰਗਾ ਰਿਵਰ, ਗੰਗਾ ਨਦੀ।
ਇਹਨੂੰ ਖਿੱਚ ਕੇ ਲੈ ਗਏ ਬਾਬਾ ਮਰਦਾਨਾ ਉਹ ਨਾਨਕ ਮਤੇ।
ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਬਿਜਨੌਰ ਨੂੰ ਮੀਰਾਪੁਰ ਤੋਂ, ਤੇ ਇਹਨੂੰ ਕ੍ਰਾਸ ਕਰ ਰਹੇ ਹਾਂ, ਤੇ ਉਹ ਪਰੇ ਬੜਾ ਪੁਲ ਲੱਗ ਰਿਹਾ ਪਰਲੇ ਪਾਸੇ, ਸ਼ਾਇਦ ਥੱਲੇ ਹੀ ਦਿਖ ਜੇ। ਬਾਕੀ ਸਾਡੇ ਸਿੰਘ, ਇਹਨਾਂ ਤੋਂ ਵੀ ਆਪਾਂ ਥੋੜੀ ਜਿਹੀ ਨੌਲੇਜ ਲੈਣੇ ਆ। ਦੱਸੋ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਜੀ, ਗੰਗਾ ਦੇ ਦਰਸ਼ਨ ਹੋ ਗਏ ਨੇ। ਹਿੰਦੂ ਮਤ ਵਿੱਚ ਗੰਗਾ ਮਈਆ ਨੂੰ ਮੰਨਿਆ ਜਾਂਦਾ, ਪੂਜਾ ਕੀਤੀ ਜਾਂਦੀ ਹੈ ਇਹਦੀ।
ਕਰਦੇ ਆ ਜੀ ਪੂਜਾ ਹਿੰਦੂ ਮਤ ਵਾਲੇ ਇੱਥੇ।
ਤੇ ਆਪਾਂ ਵੀ ਭਾਈ ਇਹਦੇ ਦਰਸ਼ਨ ਕੀਤੇ ਨੇ, ਵਧੀਆ ਲੱਗ ਰਿਹਾ ਦੇਖ ਕੇ, ਦਰਸ਼ਨ ਕਰਕੇ।
ਹਾਂਜੀ ਹਾਂ, ਹਾਂਜੀ, ਸਾਡਾ ਜੱਥਾ
ਦੇਖਿਓ ਰੰਗ
ਤੇ ਆ ਜੋ ਆਪਣੇ ਗੰਗਾ ਨਦੀ ਆ, ਉਹਦਾ ਵਿਊ ਆ ਇੱਥੋਂ। ਸੀ ਗੁੱਲ ਕਹਿੰਦੇ ਆ ਇਹਨਾਂ ਨੂੰ, ਸੀ ਗੁੱਲ। ਦੇਖੋ ਤਾਂ
ਦੇ ਦੇ ਦੇ
ਕਹਿੰਦੇ ਕੋਈ ਨਹੀਂ, ਬੜੇ ਢੀਠ ਜਿਹੇ ਆ ਇਹ। ਸੋਹਣਾ ਜਿਹਾ, ਸੋਹਣਾ ਵਾ ਪੰਛੀ। ਵਧੀਆ ਰਿਹਾ ਹੁਣ ਤੱਕ ਕੁੱਲ ਮਿਲਾ ਕੇ ਸਾਡੀ ਯਾਤਰਾ ਦਾ ਸਫ਼ਰ। ਇਸ ਟਾਈਮ ਬਿਜਨੌਰ ਨੂੰ ਜਾਂਦੇ ਹੋਏ, ਬਿਜਨੌਰ ਇੱਥੋਂ ਦਸ ਕਿਲੋਮੀਟਰ ਰਹਿ ਗਿਆ, ਤੇ ਆ ਪਿੱਛੇ ਗੰਗਾ ਨਦੀ ਦੇ ਉੱਪਰ ਜੋ ਪੁਲ ਬਣਿਆ ਹੋਇਆ, ਤੇ ਇੱਥੇ ਰੁਕੇ ਸੀਗੇ, ਥੋੜਾ ਹੱਡ ਪੈਰ ਸਿੱਧੇ ਕੀਤੇ ਤੇ ਨਾਲ ਫਲ ਲੈ ਕੇ ਆਏ ਆ ਖਾਣ ਦੇ ਲਈ, ਭੁੱਖ ਲੱਗੀ ਹੋਈ ਸੀ।
ਮਾੜੀ ਜਿਹੀ ਡਿੱਗੀ ਖੋਲੋਗੇ?
ਇਸ ਟਾਈਮ ਜੀ ਅਸੀਂ ਪਹੁੰਚਣ ਵਾਲੇ ਆ ਰੁੱਦਰਪੁਰ। ਰੁੱਦਰਪੁਰ ਜਾਣੀ ਕਿ ਹੈਗਾ ਤਕਰੀਬਨ ਸਾਨੂੰ ਪਚਵੰਜਾ ਸੱਠ ਕਿਲੋਮੀਟਰ, ਤੇ ਜਸਪੁਰ ਆਪਾਂ ਵੀ, ਹਾਂਜੀ ਹਾਂ, ਉੱਤਰਾਖੰਡ ਦੇ ਵਿੱਚ।
ਇਹ ਕਾਹਦੇ ਚ ਪੈਂਦਾ ਆਪਣੇ ਉੱਤਰਾਖੰਡ ਚ? ਉੱਤਰਾਖੰਡ।
ਤੇ ਅਸੀਂ ਇਸ ਟਾਈਮ ਯੂਪੀ ਲੰਘ ਚੁੱਕੇ ਹਾਂ, ਉੱਤਰਾਖੰਡ ਦੇ ਵਿੱਚ ਆ, ਤੇ ਜਸਪੁਰ ਸਾਡੇ ਤੋਂ ਨਿਕਲ ਗਿਆ ਤਕਰੀਬਨ ਦਸ ਪੰਦਰਾਂ ਕਿਲੋਮੀਟਰ ਪਿੱਛੇ, ਤੇ ਹੁਣ ਅਸੀਂ on the way to Rudrapur. ਤੇ ਬਾਕੀ ਬਾਬਾ ਜੀ ਕਿਵੇਂ ਦਾ ਰਿਹਾ ਫਿਰ ਅੱਜ ਦਾ ਸਫ਼ਰ?
ਬਹੁਤ ਆਨੰਦ ਜੀ, ਬੜੀ ਕਿਰਪਾ ਸੱਚੇ ਪਾਤਸ਼ਾਹ ਦੀ, ਬਹੁਤ ਆਨੰਦ ਵਰਸ ਰਿਹਾ, ਸਾਰੇ ਚੜ੍ਹਦੀ ਕਲਾ ਚ ਨੇ।
ਬਾਕੀ ਪਿਛਲੇ ਤੇ ਬਾਕੀ ਆਪਣੇ ਪਿਛਲੇ ਜਥੇ ਵਾਲੇ ਵੀ ਬੋਲੋ ਕੁਝ।
ਕਿਰਪਾ ਜੀ, ਕਿਰਪਾ ਮਾਲਕ ਦੀ, ਵਧੀਆ ਸਫ਼ਰ ਚੱਲ ਰਿਹਾ ਜੀ ਆਪਣਾ।
ਵਧੀਆ ਚੜ੍ਹਦੀ ਕਲਾ ਬਹੁਤ ਵਧੀਆ।
ਚਲੋ ਠੀਕ ਆ ਜੀ। ਆਹ ਲਰ ਦਿਖਾ ਦਈਏ ਅੱਗੇ ਦਾ ਵੀ ਵਿਊ,
ਨਾ ਜੀ।
ਝੂਲਦੇ ਨਿਸ਼ਾਨ ਸਾਹਿਬ।
ਪੰਥ ਮਹਾਰਾਜ ਕੇ।
ਹਾਂਜੀ, ਪੰਥ ਮਹਾਰਾਜ ਕੇ। ਬਾਕੀ ਬਾਬਾ ਜੀ ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਬੜਾ ਆਨੰਦ ਆ ਰਿਹਾ ਜੀ। ਮੈਂ ਆਪਣੀ ਪਹਿਲੀ ਯਾਤਰਾ ਪੰਜਾਂ ਤਖਤਾਂ ਦੀ ਕਰ ਰਿਹਾ। ਹਜ਼ੂਰ ਸਾਹਿਬ ਤਾਂ ਗਏ ਸੀਗੇ, ਜਾਣੀ ਪਟਨਾ ਸਾਹਿਬ ਨਹੀਂ ਸੀ ਗਏ, ਤੇ ਤੁਹਾਡੇ ਨਾਲ ਜਿਹੜੀ ਯਾਤਰਾ ਹੋ ਰਹੀ ਹੈ ਬਹੁਤ ਆਨੰਦ ਬਣਿਆ ਹੋਇਆ।
ਅੱਛਾ ਜੀ। ਨਾ ਨਾ, ਸਾਰੇ ਹੀ ਬਹੁਤ ਵਧੀਆ ਜੀ, ਵਧੀਆ ਮਨ ਲੱਗਿਆ ਸਾਰਿਆਂ ਦਾ ਇੱਕ ਦੂਜੇ ਨਾਲ।
ਤੇ ਹਾਂ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ। ਪੰਜਾਂ ਤਖਤਾਂ ਦੀ ਯਾਤਰਾ ਗੁਰੂ ਸਾਹਿਬ ਸੇਵਾ ਲੈ ਰਹੇ ਨੇ ਤੇ ਚੜ੍ਹਦੀ ਕਲਾ ਬਖਸ਼ਣ ਸਾਰਿਆਂ ਨੂੰ।
ਹਾਂਜੀ ਹਾਂਜੀ।
ਉਹ ਵੀ ਨਾਲ ਖਾ ਲਿਆ ਨਾ।
ਅੱਜ ਬਹੁਤ ਖਾਸ ਦਿਨ ਆ ਮੇਰੇ ਲਈ।
ਉਹ ਵੀ ਆ ਰਹੀ ਹੈ। ਵੈਸੇ ਤੁਸੀਂ ਉਧਰੋਂ ਹੀ ਜਾਇਓ, ਉਧਰੋਂ ਹੀ ਜਾਇਓ, ਸੀਤਾਪੁਰ ਤੋਂ ਹੀ ਜਾਣਾ।
ਤਕਰੀਬਨ ਸੋਲਾਂ ਸਾਲ ਬਾਅਦ ਆਪਦੇ ਦੋ ਛੋਟੇ ਭਰਾਵਾਂ ਨੂੰ ਮਿਲਿਆ ਤੇ
ਹਾਂ ਬਾਬਾ, ਠੀਕ ਆ।
ਸੀਤਾਪੁਰ ਤੋਂ ਜਾਇਓ।
ਨਾਲ ਅੰਕਲ ਜੀ ਉਹਨਾਂ ਨੂੰ।
ਗੱਡੀ ਦੇ ਵਿੱਚ ਖੜ ਵੀ ਆਏ ਆ, ਆਏ ਖੜਦੇ ਆਏ ਥੋੜਾ।
ਇਸ ਟਾਈਮ ਬੈਠੇ ਹੋਏ ਅਸੀਂ ਰੁੱਦਰਪੁਰ ਕਿੱਛਾ ਦੇ ਕੋਲ, ਇਹ ਕਿੱਛਾ ਦੇ ਲਾਗੇ ਤਾਗੇ।
ਚੱਲ ਠੀਕ।
ਤੇ ਇਹ ਆ ਜਨਾਬ ਰੂਪ ਮੇਰ ਤੇ ਅੰਕਲ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਸਾਰਿਆਂ ਦਾ। ਤੇ ਇੱਥੇ ਫਿਰ ਸਾਡੇ ਲਈ ਸੇਵਾ ਦੇ ਤੌਰ ਤੇ ਚਾਹ, ਮਿੱਠਾ।
ਕਿਆ ਬੋਲੀ ਤੇ ਆਈ ਹੋਈ
ਬੇਅੰਤ ਪਦਾਰਥ ਹੀ ਨੇ ਜੀ, ਬੇਅੰਤ ਪਦਾਰਥ।
ਹਾਂਜੀ ਬਾਬਾ ਜੀ ਕੀ ਕਹਿਣਾ ਚਾਹੋਗੇ ਤੁਸੀਂ ਦੱਸੋ?
ਬਹੁਤ ਆਨੰਦ ਆਇਆ, ਬਹੁਤ ਖੁਸ਼ੀ ਹੋਈ ਮਿਲ ਕੇ ਤੇ ਬਹੁਤ ਆਨੰਦ ਆਇਆ।
ਮੈਨੂੰ ਬਹੁਤ ਜ਼ਿਆਦਾ ਹੋਈ ਕਿਉਂਕਿ ਅਸੀਂ ਸੋਲਾਂ ਸਾਲ ਬਾਅਦ ਮਿਲੇ ਹਾਂ।
ਹਾਂ, ਦੋ ਰਾਣੀਆਂ ਵਾਲੀ ਰਸਤਾ ਆ।
ਬਿਲਕੁਲ, ਜਿੰਨੀ ਤੁਹਾਨੂੰ
ਵਾਕਈ ਬੜੇ
ਐ ਨਹੀਂ ਹੈ ਵੀ ਆਪਾਂ
ਹੋਈ ਉਨੀ ਸਾਨੂੰ ਹੋਈ।
ਸਾਲਾਂ ਬਾਅਦ ਮਿਲਿਆ।
ਪੰਜਾਬੀ ਪੰਜਾਬ ਚ ਆਏ ਬੰਦੇ ਨੂੰ ਇਹਦਾ।
ਬਹੁਤ ਧੰਨਵਾਦ ਇਹਨਾਂ ਨੂੰ, ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਬਹੁਤ ਵਧੀਆ।
ਸੱਚੀ ਮਿਹਰ, ਬਹੁਤ ਖੁਸ਼ੀ ਹੋਈ ਆ ਭਰਾ ਤੈਨੂੰ ਤੈਨੂੰ
ਭਰਾ ਜੀ, ਸਾਨੂੰ ਵੀ ਜ਼ਿਆਦਾ ਖੁਸ਼ੀ ਹੋਈ। ਹਾਂ,
ਦੇਖੋ ਜੀ, ਜਦੋਂ ਟਾਈਮ ਬਾਅਦ ਮਿਲਦਾ ਬੰਦਾ ਖੁਸ਼ੀ ਤਾਂ ਹੁੰਦੀ ਹੀ ਆ।
ਉਹ ਵੀ ਜਨਾਬ
ਹਾਂਜੀ ਹਾਂ।
ਬਾਕੀ ਦਾਣਾ ਪਾਣੀ ਖਿੱਚ ਕੇ ਲਿਆਉਂਦਾ ਜੀ।
ਸਹੀ ਗੱਲ ਆ। ਦਾਣਾ ਅਸਲ ਦੇ ਵਿੱਚ ਚਾਹ ਖਿੱਚ ਕੇ ਲੈ ਗਏ, ਚਾਹ ਬੜੀ ਦੂਰ ਦੀ ਆਪਣੇ।
ਸਹੀ ਗੱਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜੋ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਅੱਜ ਸੀਲੋਂ ਕਲਾਂ ਤੋਂ ਆਰੰਭ ਹੋਈ ਹੈ ਤੇ ਅੱਜ ਪਹਿਲੇ ਦਿਨ ਦਾ ਜਿਹੜਾ ਪੜਾਅ ਹੈ ਗੁਰਦੁਆਰਾ ਨਾਨਕ ਮਤਾ ਸਾਹਿਬ ਕੀਤਾ ਜਾਣਾ, ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਮਾਂ ਨੌ ਵੱਜ ਗਏ ਨੇ ਰਾਤ ਦੇ ਤੇ ਗੁਰਦੁਆਰਾ ਨਾਨਕ ਮਤਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਸਤਿਗੁਰੂ ਜੀ ਕਿਰਪਾ ਕਰਨ। ਹੁਣ ਇੱਥੇ ਆਪਾਂ ਪੜਾਅ ਕਰਾਂਗੇ, ਫਿਰ ਸਵੇਰੇ ਅੰਮ੍ਰਿਤ ਵੇਲੇ ਇਸ ਵਕਤ ਉੱਠ ਕੇ ਇਸ਼ਨਾਨ ਪਾਣੀ ਕਰਕੇ ਨਿਤਨੇਮ ਦੀ ਹਾਜ਼ਰੀ ਭਰ ਕੇ ਤੇ ਸੰਗਤ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਧੰਨਵਾਦ ਸਾਰੀਆਂ ਸੰਗਤਾਂ ਦਾ। ਤੇ ਰਸਤੇ ਵਿੱਚ ਆਪਾਂ ਖੜੇ ਸੀ, ਕਿੱਥੇ ਖੜੇ ਸੀ ਜੀ ਆਪਾਂ?
ਕੀ ਕੀਛਾ ਕੀਛਾ ਦੇ ਵਿੱਚ ਜੀ।
ਕਿੱਛਾ ਇਹ ਹੈਗਾ ਇੱਕ ਕਸਬਾ, ਉੱਥੇ ਇੱਕ ਪਰਿਵਾਰ ਮਿਲਿਆ ਸੀ ਤੁਹਾਡੀ ਬਦੌਲਤ ਕਹਿ ਲਈਏ Mandeep Singh ji, ਤੇ ਬਹੁਤ ਪਿਆਰ ਪਰਿਵਾਰ ਬੜੇ ਪਿਆਰ ਵਾਲਾ ਸੀ ਤੇ ਬੜਾ ਉਹਨਾਂ ਨੇ ਸਾਨੂੰ ਸਤਿਕਾਰ ਬਖਸ਼ਿਆ, ਚਾਹ ਪਾਣੀ ਅਸੀਂ ਛਕਿਆ ਪਿਆਰ ਦੇ ਨਾਲ ਤੇ ਬੜਾ ਉਹਨਾਂ ਨੇ ਸਾਡਾ, ਹਾਂ, ਬਹੁਤ ਪਿਆਰ ਉਹਨਾਂ ਨੇ ਦਿੱਤਾ ਸਾਨੂੰ।
ਇਹ ਹਾਂਜੀ। ਹਾਂਜੀ ਨਾ ਧੰਨਵਾਦ ਜੀ ਉਹਨਾਂ ਸਾਰਿਆਂ ਦਾ।
ਮਿਲ ਕੇ ਉਹਨਾਂ ਨੂੰ ਬੜੀ ਖੁਸ਼ੀ, ਇਦਾਂ ਗੁਰਸਿੱਖ ਪਰਿਵਾਰ ਕੋਈ ਮਿਲਦਾ ਹੈ ਤੇ ਬੜੀ ਉਹਨਾਂ ਨੇ ਸਾਡੀ ਸੇਵਾ ਕੀਤੀ।
ਹਾਂਜੀ,
ਧੰਨਵਾਦ ਅਸੀਂ ਉਹਨਾਂ ਦਾ ਵੀ ਕਰਦੇ ਹਾਂ, ਗੁਰੂ ਸਾਹਿਬ ਦਾ ਵੀ। ਤੇ ਆਹ ਗੁਰਦੁਆਰਾ ਨਾਨਕ ਮਤਾ ਸਾਹਿਬ ਜੀ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਤੇ ਬਾਕੀ ਸਥਾਨ ਦੇ ਸਵੇਰੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ, ਨਾਲੇ ਇਤਿਹਾਸ ਸਾਰਾ ਦੱਸਾਂਗੇ।
ਸਹੀ ਗੱਲ ਹੈ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।